ਇਸ ਸੰਸਾਰ ਨੂੰ ਤਾਰਨ ਵਾਸਤੇ ਧੰਨ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅਵਤਾਰ ਲਿਆ। ਭਾਈ ਮਰਦਾਨਾ ਜੀ ਦੇ ਨਾਲ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੁਰਦੇ ਤੁਰਦੇ ਜੇਹਲਮ ਦੇ ਕੋਲ ਆ ਗਏ, ਜੋ ਅੱਜ ਦੇ ਸਮੇਂ ਵਿੱਚ ਪਾਕਿਸਤਾਨ ਵਿੱਚ ਹੈ। ਇਸ ਥਾਂ ਤੇ ਇੱਕ ਟਿੱਲਾ ਸੀ, ਜਿਹਦਾ ਨਾਂ ਸੀ ਬਾਲਗੁੰਦਈ ਦਾ ਟਿੱਲਾ। ਇਹ ਟਿੱਲਾ ਬਹੁਤ ਪ੍ਰਸਿੱਧ ਹੈ। ਗੋਰਖਨਾਥ ਦੇ ਚੇਲਿਆਂ ਦੀ ਸੰਪਰਦਾ ਵਿੱਚ ਇਹ ਟਿੱਲਾ ਬਹੁਤ ਮਸ਼ਹੂਰ ਹੈ। ਇਸ ਬਾਲਗੁੰਦਈ ਦੇ ਟਿੱਲੇ ਵਿੱਚ ਬੜੇ ਸਾਰੇ ਯੋਗੀ ਤੇ ਨਾਥ ਰਹਿੰਦੇ ਸਨ। ਸਾਰੇ ਉੱਥੇ ਯੋਗ ਸਾਧਨਾ ਕਰਦੇ। ਇਹ ਸਾਰਿਆਂ ਦਾ ਯੋਗ ਆਸ਼ਰਮ ਸੀ। ਬਾਲਗੁੰਦਈ ਦੇ ਟਿੱਲੇ ਤੇ ਬਾਲਗੁੰਦਈ ਨੇ ਆਪਣੇ ਕੋਲ ਘੋੜੇ ਰੱਖੇ ਸਨ। ਜੇ ਕੋਈ ਮੁਸਾਫਿਰ ਥੱਕ ਜਾਂਦਾ, ਅੱਗੇ ਨਾ ਜਾ ਸਕਦਾ, ਤਾਂ ਬਾਲਗੁੰਦਈ ਆਪਣੇ ਘੋੜੇ ਉਹਨਾਂ ਨਾਲ ਭੇਜ ਦਿੰਦਾ ਸੀ। ਉਸ ਨੂੰ ਆਪਣੀ ਮੰਜ਼ਿਲ ਤੇ ਪਹੁੰਚਾ ਕੇ ਆਪਣੇ ਘੋੜੇ ਵਾਪਸ ਲਿਆਂਦਾ ਸੀ। ਬਾਲਗੁੰਦਈ ਨੇ ਆਪਣੇ ਕੋਲ ਬੜੇ ਸੋਹਣੇ ਸੋਹਣੇ ਕੱਪੜੇ ਰੱਖੇ ਸਨ। ਜੇ ਕਿਸੇ ਕੋਲ ਕੱਪੜੇ ਪਾਉਣ ਵਾਸਤੇ ਨਾ ਹੁੰਦੇ, ਤਾਂ ਬਾਲਗੁੰਦਈ ਉਸ ਨੂੰ ਕੱਪੜੇ ਵੀ ਦਿੰਦਾ। ਜਿਹੜਾ ਵੀ ਭੁੱਖਾ ਉੱਥੇ ਆ ਜਾਂਦਾ ਸੀ, ਉਹ ਰੱਜ ਕੇ ਜਾਂਦਾ। ਉਹ ਇੱਥੇ ਸਭ ਨੂੰ ਭੋਜਨ ਛਕਾਉਂਦਾ। ਬਾਲਗੁੰਦਈ ਦੇ ਟਿੱਲੇ ਤੇ ਉਹਨੇ ਬੜੇ ਵਧੀਆ ਵਧੀਆ ਕਮਰੇ ਬਣਾਏ ਹੋਏ ਸਨ। ਉਸਨੇ ਆਪਣੀ ਸਰਾਂ ਬਣਾਈ ਹੋਈ ਸੀ। ਜੇ ਉੱਥੇ ਕੋਈ ਰੁਕਣਾ ਚਾਹੇ ਤਾਂ ਉਸ ਸਰਾਂ ਵਿੱਚ ਰੁਕ ਸਕਦਾ ਸੀ। ਹੀਰ ਦੇ ਵਿਯੋਗ ਵਿੱਚ ਜਦੋਂ ਰਾਂਝੇ ਨੇ ਜੋਗ ਧਾਰਨ ਕੀਤਾ, ਤਾਂ ਉਹ ਰਾਂਝਾ ਇਸੀ ਟਿੱਲੇ ਤੇ ਜੋਗੀ ਬਣਿਆ ਸੀ। ਇੱਕ ਲੇਖਕ ਨੇ ਰਾਂਝੇ ਦੀ ਸਾਰੀ ਗੱਲ ਲਿਖੀ ਹੈ ਕਿ ਉਸਨੇ ਸਿਰ ਮੂੰਹ ਮੁੰਡਵਾ ਕੇ, ਖੱਲ ਪੁਣਵਾ ਕੇ ਜੋਗ ਧਾਰਨ ਕਰ ਲਿਆ ਤੇ ਬਾਅਦ ਵਿੱਚ ਉਹ ਹੀਰ ਦੇ ਪਿੰਡ ਵਿੱਚ ਭਿੱਖਿਆ ਮੰਗਣ ਜਾਂਦਾ। ਬਾਲਗੁੰਦਈ ਆਪਣੇ ਟਿੱਲੇ ਤੇ ਲੋੜਵੰਦਾਂ ਨੂੰ ਪ੍ਰਸ਼ਾਦਾ ਛਕਾਉਂਦਾ ਸੀ ਤੇ ਉਹਨਾਂ ਨੂੰ ਕੱਪੜੇ ਵੀ ਦਿੰਦਾ। ਕੁੱਲ ਮਿਲਾ ਕੇ ਬਾਲਗੁੰਦਈ ਪਰਉਪਕਾਰੀ ਸੀ। ਉਹ ਲੋਕਾਂ ਦੀ ਮਦਦ ਕਰਦਾ ਸੀ, ਬੜਾ ਚੰਗਾ ਇਨਸਾਨ ਸੀ। ਉਹ ਸਭ ਦਾ ਭਲਾ ਕਰਦਾ। ਕਈ ਵਾਰੀ ਅਸੀਂ ਸੋਚ ਲੈਂਦੇ ਹਾਂ ਕਿ ਸਾਡੀ ਸੰਪਰਦਾ ਤੋਂ ਇਲਾਵਾ ਕਿਸੇ ਸੰਪਰਦਾ ਵਿੱਚ ਲੋਕ ਅੱਛੇ ਨਹੀਂ, ਪਰ ਇਸ ਤਰ੍ਹਾਂ ਦੀ ਗੱਲ ਨਹੀਂ। ਉਸੇ ਤਰ੍ਹਾਂ ਦੂਜੀਆਂ ਸੰਪਰਦਾਵਾਂ ਵਿੱਚ ਚੰਗੇ ਤੋਂ ਚੰਗੇ ਲੋਕ ਵੀ ਹਨ ਤੇ ਮਾੜੇ ਤੋਂ ਮਾੜੇ ਵੀ, ਪਰ ਅਸੀਂ ਸਾਰਿਆਂ ਨੂੰ ਇੱਕੋ ਥਾਂ ਤੇ ਖੜ੍ਹਾ ਕਰ ਦਿੰਦੇ ਹਾਂ। ਸੰਗਤ ਜੀ, ਗੁਰੂ ਸਾਹਿਬ ਦੇ ਸਮੇਂ ਬਹੁਤ ਚੰਗੇ ਸਿੱਧ ਤੇ ਨਾਥ ਹੋਏ ਨੇ, ਪਰ ਕਈ ਇਹੋ ਜਿਹੇ ਵੀ ਹੋਏ ਜਿਨ੍ਹਾਂ ਨੇ ਗੁਰੂ ਸਾਹਿਬ ਨਾਲ ਮੱਥਾ ਲਾਇਆ, ਜਿਵੇਂ ਚੰਗਰਨਾਥ, ਭੰਗਰਨਾਥ। ਇਹਨਾਂ ਨੇ ਜਦੋਂ ਜਦੋਂ ਵੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਾਲ ਮੱਥਾ ਲਾਇਆ, ਇਹਨਾਂ ਨੇ ਮੂੰਹ ਦੀ ਖਾਧੀ। ਗੋਰਖਨਾਥ ਦੇ ਚੇਲਿਆਂ ਵਿੱਚੋਂ ਕਈ ਚੰਗੇ ਸਿੱਧ ਵੀ ਸਨ, ਜਿਹੜੇ ਗੁਰੂ ਸਾਹਿਬ ਨੂੰ ਬੜਾ ਪਿਆਰ ਕਰਦੇ ਸਨ, ਜਿਵੇਂ ਭਰਥਰੀ, ਮੰਗਲਨਾਥ, ਪ੍ਰਾਨਨਾਥ ਵਰਗੇ। ਇਹ ਜਾਣਦੇ ਸੀ ਕਿ ਗੁਰੂ ਸਾਹਿਬ ਕੋਈ ਆਮ ਮਨੁੱਖ ਨਹੀਂ, ਇਹ ਖੁਦ ਅਕਾਲ ਪੁਰਖ ਪਰਮੇਸ਼ਵਰ ਜੀ ਦਾ ਰੂਪ ਹਨ। ਇਹ ਸਿੱਧ ਗੁਰੂ ਸਾਹਿਬ ਦਾ ਦਿਲ ਤੋਂ ਸਤਿਕਾਰ ਕਰਦੇ ਸਨ।
ਭੰਗਰਨਾਥ ਨੇ ਤੇ ਝੰਗਰਨਾਥ ਨੇ ਗੁਰੂ ਸਾਹਿਬ ਨਾਲ ਬੜੀ ਬਹਿਸ ਕੀਤੀ, ਪਰ ਅੰਤ ਵਿੱਚ ਸਦਾ ਹਾਰ ਗਏ। ਚੰਗੇ ਸਿੱਧਾਂ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਾਲ ਕਦੇ ਬਹਿਸ ਨਹੀਂ ਕੀਤੀ। ਉਹ ਤਾਂ ਭੰਗਰਨਾਥ ਝੰਗਰਨਾਥ ਵਰਗਿਆਂ ਨੂੰ ਸਮਝਾਉਂਦੇ ਸਨ ਕਿ ਤੁਸੀਂ ਗੁਰੂ ਸਾਹਿਬ ਦੇ ਨਾਲ ਬਹਿਸ ਨਾ ਕਰੋ, ਉਹਨਾਂ ਨਾਲ ਬਰਾਬਰੀ ਨਾ ਕਰੋ। ਉਹ ਕਹਿੰਦੇ ਇਹ ਖੁਦ ਖੁਦਾ ਪਰਮੇਸ਼ਵਰ ਹਨ, ਜਿਨ੍ਹਾਂ ਨੂੰ ਤੁਸੀਂ ਯਾਦ ਕਰਦੇ ਹੋ, ਸਿਮਰਦੇ ਹੋ, ਉਹ ਇਹੀ ਹਨ। ਇਹਨਾਂ ਨਾਲ ਮੱਥਾ ਨਾ ਲਾਈਏ, ਜੇ ਲਾਵਾਂਗੇ ਤਾਂ ਮੂੰਹ ਦਿਖਾਵਾਂਗੇ। ਜਿਵੇਂ ਪੰਜਾਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਇਵੇਂ ਹੀ ਸੰਪਰਦਾ ਵਿੱਚ ਸਾਰੇ ਲੋਕ ਮਾੜੇ ਨਹੀਂ ਹੁੰਦੇ। ਕੁਝ ਮਾੜੇ ਵੀ ਹੁੰਦੇ ਨੇ ਤੇ ਕੁਝ ਚੰਗੇ ਵੀ ਹੁੰਦੇ ਨੇ। ਬਾਲ ਗੁੰਦਈ ਦਾ ਟਿੱਲਾ ਜੇਹਲਮ ਜ਼ਿਲ੍ਹੇ ਤੋਂ 15 ਕਿਲੋਮੀਟਰ ਦੂਰ ਸੀ, ਪਰ ਹੁਣ ਇਹ ਟਿੱਲਾ ਬਾਲ ਗੁੰਦਈ ਦਾ ਟਿੱਲਾ ਪਾਕਿਸਤਾਨ ਦੇ ਏਰੀਏ ਵਿੱਚ ਆਉਂਦਾ ਹੈ। ਹੁਣ ਉੱਥੇ ਕੋਈ ਵਿਰਲਾ ਹੀ ਜਾਂਦਾ ਹੈ। ਪਹਿਲਾਂ ਤਾਂ ਇਸ ਥਾਂ ਤੇ ਗੁਰੂ ਸਾਹਿਬ ਦੀ ਯਾਦਗਾਰ ਬਣੀ ਹੋਈ ਸੀ। ਬਾਲ ਗੁੰਦਈ ਇੱਕ ਚੰਗਾ ਇਨਸਾਨ ਸੀ। ਜਿਵੇਂ ਇੱਕ ਫਲ ਦਾ ਬੂਟਾ ਹੁੰਦਾ ਹੈ, ਬੂਟਾ ਫਲ ਵੀ ਦਿੰਦਾ ਹੈ ਤੇ ਛਾਂ ਵੀ ਦਿੰਦਾ ਹੈ। ਇਸੇ ਤਰ੍ਹਾਂ ਬਾਲ ਗੁੰਦਈ ਭੁੱਖਿਆਂ ਨੂੰ ਰੋਟੀ ਦਿੰਦਾ ਸੀ, ਜਿਨ੍ਹਾਂ ਨੂੰ ਕੱਪੜੇ ਦੀ ਲੋੜ ਸੀ ਉਹਨੂੰ ਕੱਪੜਾ ਦਿੰਦਾ ਸੀ, ਤੇ ਜਿਸ ਨੂੰ ਆਰਾਮ ਕਰਨ ਵਾਸਤੇ ਇੱਕ ਛੱਤ ਦੀ ਲੋੜ ਹੁੰਦੀ ਸੀ ਉਹਨੂੰ ਰਹਿਣ ਵਾਸਤੇ ਜਗ੍ਹਾ ਦਿੰਦਾ ਸੀ। ਤੇ ਜੇ ਕੋਈ ਰਸਤੇ ਵਿੱਚ ਕੋਈ ਮੁਸਾਫਰ ਥੱਕ ਜਾਏ ਤਾਂ ਇਹ ਉਸ ਮੁਸਾਫਰ ਨੂੰ ਆਪਣੇ ਘੋੜਿਆਂ ਤੇ ਲਿਜਾ ਕੇ ਉਸ ਦੀ ਮੰਜ਼ਿਲ ਤੱਕ ਛੱਡ ਦਿੰਦਾ ਸੀ। ਬਾਲ ਗੁੰਦਈ ਦੇ ਇਹਨਾਂ ਕਰਮਾਂ ਤੋਂ ਪਤਾ ਚੱਲਦਾ ਹੈ ਕਿ ਬਾਲ ਗੁੰਦਈ ਇੱਕ ਅੱਛਾ ਇਨਸਾਨ ਸੀ। ਉਹ ਹਰ ਵੇਲੇ ਲੋਕਾਂ ਦਾ ਭਲਾ ਸੋਚਦਾ ਸੀ। ਜਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਾਲ ਗੁੰਦਈ ਦੇ ਟਿੱਲੇ ਤੇ ਪਹੁੰਚੇ, ਜਿਵੇਂ ਮੁਸਲਮਾਨ ਲੋਕ ਆਪਣੇ ਡੇਰਿਆਂ ਨੂੰ ਤਕੀਆ ਕਹਿੰਦੇ ਨੇ, ਇਸੇ ਤਰ੍ਹਾਂ ਇਹ ਜੋਗੀ ਲੋਕ ਆਪਣੇ ਡੇਰੇ ਨੂੰ ਟਿੱਲਾ ਕਹਿੰਦੇ ਸਨ। ਟਿੱਲੇ ਦੇ ਦੋ ਅਰਥ ਹੁੰਦੇ ਨੇ, ਇੱਕ ਤਾਂ ਉੱਚੀ ਥਾਂ ਤੇ ਬਣਿਆ ਹੋਇਆ, ਦੂਜਾ ਅਰਥ ਹੈ ਡੇਰਾ। ਸਿੱਧ ਤੇ ਜੋਗੀ ਲੋਕ ਉੱਚੀਆਂ ਥਾਵਾਂ ਤੇ ਰਹਿੰਦੇ ਸਨ, ਇਸ ਕਾਰਨ ਇਹਨਾਂ ਦੇ ਡੇਰਿਆਂ ਨੂੰ ਟਿੱਲਾ ਕਿਹਾ ਜਾਂਦਾ ਸੀ। ਗੁਰੂ ਸਾਹਿਬ ਬਾਲ ਗੁੰਦਈ ਦੇ ਟਿੱਲੇ ਦੇ ਕੋਲ ਜਾ ਕੇ ਬੈਠ ਗਏ। ਬਾਲ ਗੁੰਦਈ ਨੂੰ ਇਹ ਸਮਝ ਸੀ ਕਿ ਮੈਂ ਸੰਤਾਂ ਫਕੀਰਾਂ ਦਾ ਕਿੱਦਾਂ ਆਦਰ ਕਰਨਾ ਹੈ। ਬਾਲ ਗੁੰਦਈ ਨੂੰ ਪਤਾ ਚੱਲ ਗਿਆ ਕਿ ਮੇਰੇ ਟਿੱਲੇ ਦੇ ਕੋਲ ਦੋ ਫਕੀਰ ਆਏ ਹੋਏ ਨੇ। ਬਾਲ ਗੁੰਦਈ ਆਪਣੇ ਚੇਲਿਆਂ ਨੂੰ ਕਹਿਣ ਲੱਗਾ ਕਿ ਡੇਰੇ ਦੇ ਬਾਹਰ ਦੋ ਫਕੀਰ ਆਏ ਹੋਏ ਨੇ, ਉਹਨਾਂ ਨੂੰ ਬੇਨਤੀ ਕਰੋ ਕਿ ਉਹ ਇਸ ਟਿੱਲੇ ਦੇ ਅੰਦਰ ਆ ਕੇ ਪ੍ਰਸ਼ਾਦਾ ਛਕਣ ਤੇ ਆਰਾਮ ਕਰਨ। ਜੇ ਉਹਨਾਂ ਨੂੰ ਕੱਪੜੇ ਦੀ ਲੋੜ ਹੈ ਤਾਂ ਅਸੀਂ ਉਹਨਾਂ ਨੂੰ ਕੱਪੜਾ ਦਿਆਂਗੇ, ਤੇ ਜੇ ਉਹਨਾਂ ਨੇ ਅੱਗੇ ਜਾਣਾ ਹੈ ਤਾਂ ਅਸੀਂ ਉਹਨਾਂ ਨੂੰ ਘੋੜਾ ਦਿਆਂਗੇ। ਇਹ ਗੱਲ ਕਹਿ ਕੇ ਬਾਲ ਗੁੰਦਈ ਨੇ ਆਪਣੇ ਚੇਲੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਭੇਜ ਦਿੱਤੇ। ਜਦੋਂ ਉਹ ਜੋਗੀ ਗੁਰੂ ਸਾਹਿਬ ਦੇ ਕੋਲ ਆਏ ਤਾਂ ਹੱਥ ਜੋੜ ਕੇ ਉਹ ਕਹਿਣ ਲੱਗੇ, ਹੇ ਅਤੀਤ ਸਾਧੂ, ਤੁਸੀਂ ਇਸ ਡੇਰੇ ਦੇ ਵਿੱਚ ਚੱਲੋ। ਅਤੀਤ ਤੋਂ ਭਾਵ ਹੈ ਜਿਸ ਨੇ ਭਗਤੀ ਕਰਨ ਵਾਸਤੇ ਆਪਣਾ ਘਰ-ਬਾਰ ਛੱਡਿਆ ਹੋਵੇ। ਅਤੀਤ ਦਾ ਇਹ ਵੀ ਭਾਵ ਹੈ ਕਿ ਜੋ ਬੀਤ ਚੁੱਕਿਆ ਹੋਵੇ। ਤੇ ਤੀਜਾ ਅਤੀਤ ਇਹ ਵੀ ਹੋ ਸਕਦਾ ਹੈ ਜਿਹੜਾ ਦੁਨੀਆ ਵੱਲੋਂ ਮਰ ਗਿਆ ਹੋਵੇ, ਜਿਹਦਾ ਦੁਨੀਆ ਦੇ ਨਾਲ ਕੋਈ ਮੇਲ ਮਿਲਾਪ ਮੋਹ ਨਹੀਂ ਹੈ।
ਤਾਂ ਹੀ ਉਹਨਾਂ ਦੋਨਾਂ ਜੋਗੀਆਂ ਨੇ ਗੁਰੂ ਸਾਹਿਬ ਨੂੰ ਅਤੀਤ ਸਾਧੂ ਕਿਹਾ। ਉਹ ਦੋਵੇਂ ਕਹਿਣ ਲੱਗੇ, ਹੇ ਸੰਤੋ, ਉੱਠੋ ਤੇ ਡੇਰੇ ਵਿੱਚ ਚੱਲੋ। ਸਾਡੇ ਗੁਰੂ ਜੀ ਆਪ ਜੀ ਦਾ ਇੰਤਜ਼ਾਰ ਕਰ ਰਹੇ ਨੇ। ਇਸ ਡੇਰੇ ਦੇ ਅੰਦਰ ਬੜਾ ਵਧੀਆ ਭੋਜਨ ਵੀ ਹੈ ਤੇ ਮਕਾਨ ਵੀ ਬਣੇ ਹੋਏ ਨੇ। ਅੰਦਰ ਜਾ ਕੇ ਤੁਹਾਡਾ ਬੜਾ ਸੁੱਖ ਦੇ ਨਾਲ ਸਮਾਂ ਬੀਤੇਗਾ। ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਟਿੱਲੇ ਦੇ ਅੰਦਰ ਨਹੀਂ ਜਾਣਾ, ਅਸੀਂ ਜਿੱਥੇ ਬੈਠੇ ਹਾਂ ਅਸੀਂ ਉੱਥੇ ਹੀ ਬੈਠਾਂਗੇ। ਅਸੀਂ ਰਾਤ ਇੱਥੇ ਗੁਜ਼ਾਰਾਂਗੇ, ਅਸੀਂ ਇੱਥੇ ਹੀ ਆਨੰਦ ਵਿੱਚ ਹਾਂ। ਗੁਰੂ ਸਾਹਿਬ ਕਹਿਣ ਲੱਗੇ, ਜੇ ਸਾਨੂੰ ਅੱਜ ਦੀ ਰਾਤ ਇੱਥੇ ਦਰਖਤ ਹੇਠਾਂ ਕੱਟਣੀ ਪੈ ਜੇ ਤਾਂ ਅਸੀਂ ਇੱਥੇ ਹੀ ਕੱਟਾਂਗੇ, ਤੇ ਜੇ ਪਰਮਾਤਮਾ ਦੇ ਭਾਣੇ ਵਿੱਚ ਸਾਨੂੰ ਜੰਗਲ ਵਿੱਚ ਰਹਿਣਾ ਪੈ ਜਾਏ ਤਾਂ ਅਸੀਂ ਜੰਗਲ ਵਿੱਚ ਵੀ ਰਵਾਂਗੇ। ਗੁਰੂ ਸਾਹਿਬ ਕਹਿਣ ਲੱਗੇ, ਅਤੀਤ ਤਾਂ ਉਹੀ ਹੈ ਜਿਸ ਨੂੰ ਇਸ ਆਕਾਸ਼ ਦੇ ਹੇਠਾਂ ਰਹਿਣਾ ਆਉਂਦਾ ਹੋਵੇ, ਜੋ ਵਿਹੰਗਮ ਹੋਵੇ। ਅਤੀਤ ਉਹੀ ਹੈ ਜੋ ਆਪਣੇ ਸਰੀਰ ਦੇ ਉੱਪਰ ਭੁੱਖ, ਦੁੱਖ, ਮੀਂਹ, ਧੁੱਪ ਸਭ ਕੁਝ ਸਹਿ ਜਾਵੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜੇ ਸਾਧੂ ਹੋ ਕੇ ਉਹ ਕੋਈ ਸਵਾਦ ਭਾਲਦਾ ਹੈ ਤਾਂ ਉਹ ਸਾਧੂ ਨਹੀਂ ਹੈ। ਇੱਕ ਸੱਚਾ ਸਾਧੂ, ਇੱਕ ਸੱਚਾ ਸੰਤ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਉੱਪਰ ਕੋਈ ਨਹੀਂ। ਜੇ ਦਾਨ ਦੇਣਾ ਹੈ ਤਾਂ ਖਾਲਸੇ ਪੰਥ ਨੂੰ ਦਿਓ। ਪਖੰਡੀ ਸਾਧੂਆਂ ਦੇ ਅੱਗੇ ਪਿੱਛੇ ਫਿਰ ਕੇ ਕੁਝ ਨਹੀਂ ਮਿਲਦਾ, ਸਗੋਂ ਇਹ ਹੀਰੇ ਵਰਗਾ ਜਨਮ ਵਿਅਰਥ ਹੋ ਜਾਏਗਾ। ਜਿਹੜਾ ਆਪ ਮੁਕਤ ਨਹੀਂ ਹੋਇਆ ਉਹ ਸਾਨੂੰ ਮੁਕਤ ਕਿਵੇਂ ਕਰ ਸਕਦਾ ਹੈ? ਕਹਿੰਦੇ ਨੇ ਜਿਸ ਨੂੰ ਪੂਜੋਗੇ ਤੁਸੀਂ ਉਹਦਾ ਰੂਪ ਬਣ ਜਾਓਗੇ। ਜੇ ਅਸੀਂ ਆਪਣੇ ਗੁਰੂ ਸਾਹਿਬ ਜੀ ਨੂੰ ਧਿਆਵਾਂਗੇ ਤਾਂ ਗੁਰੂ ਸਾਹਿਬ ਸਾਨੂੰ ਆਪਣਾ ਰੂਪ ਬਣਾ ਲੈਣਗੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸਾਨੂੰ ਪਰਮੇਸ਼ਵਰ ਨੇ ਕੁਝ ਇਸ ਤਰ੍ਹਾਂ ਦਾ ਬਣਾਇਆ, ਜਿੱਥੇ ਸਾਡਾ ਪਰਮੇਸ਼ਵਰ ਸਾਨੂੰ ਰੱਖ ਲਵੇ ਅਸੀਂ ਉੱਥੇ ਹੀ ਰਲਾਂਗੇ, ਅਸੀਂ ਨਾ ਨਹੀਂ ਕਵਾਂਗੇ। ਜਿੱਥੇ ਸਾਡਾ ਪਰਮੇਸ਼ਵਰ ਸਾਨੂੰ ਰੱਖ ਲਵੇ ਅਸੀਂ ਉੱਥੇ ਹੀ ਰਵਾਂਗੇ। ਭਾਵੇਂ ਤਕਲੀਫ ਹੋਵੇ, ਭਾਵੇਂ ਦੁੱਖ ਹੋਵੇ, ਅਸੀਂ ਪਰਮੇਸ਼ਵਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਾਂਗੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਗੱਲ ਸੁਣ ਕੇ ਉਹ ਦੋਵੇਂ ਜੋਗੀ ਬਾਲ ਗੁੰਦਾਈ ਦੇ ਟਿੱਲੇ ਤੇ ਵਾਪਸ ਚਲੇ ਗਏ। ਉਹ ਜਾ ਕੇ ਬਾਲ ਗੁੰਦਾਈ ਨੂੰ ਕਹਿਣ ਲੱਗੇ, ਅਸੀਂ ਗੁਰੂ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ ਸੀ ਕਿ ਡੇਰੇ ਦੇ ਅੰਦਰ ਚੱਲੋ, ਪਰ ਉਹਨਾਂ ਸਾਧੂਆਂ ਨੇ ਮਨਾ ਕਰ ਦਿੱਤਾ। ਬਾਲ ਗੁਦਾਈ ਬੜਾ ਚੰਗਾ ਸੀ। ਉਹ ਕਹਿਣ ਲੱਗਾ, ਜੇ ਇਹ ਮਹਾਂਪੁਰਖ ਅੰਦਰ ਨਹੀਂ ਆ ਰਹੇ ਤਾਂ ਕਿਉਂ ਨਾ ਮੈਂ ਬਾਹਰ ਜਾ ਕੇ ਇਹਨਾਂ ਦੇ ਦਰਸ਼ਨ ਕਰ ਲਵਾਂ। ਸੋ ਬਾਲ ਗੁੰਦਈ ਆਪ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ। ਉਹ ਕਹਿਣ ਲੱਗਾ, ਹੇ ਅਤੀਤ ਸਾਧੂ, ਆਪਣੇ ਚਰਨ ਇਸ ਡੇਰੇ ਵਿੱਚ ਪਾਓ। ਉਹ ਕਹਿਣ ਲੱਗਾ, ਅਸਮਾਨ ਵਿੱਚ ਬੱਦਲ ਆਇਆ ਹੋਇਆ ਹੈ, ਜੇ ਬਾਰਿਸ਼ ਆਵੇ ਤਾਂ ਤੁਸੀਂ ਸਾਰੀ ਰਾਤ ਭਿੱਜਦੇ ਰਹੋਗੇ। ਮਹਾਰਾਜ ਜੀ, ਇਹ ਡੇਰਾ ਆਪ ਜੀ ਵਰਗੇ ਸਾਧੂਆਂ ਵਾਸਤੇ ਬਣਿਆ ਹੋਇਆ ਹੈ। ਤੁਹਾਡਾ ਇਸ ਡੇਰੇ ਵਿੱਚ ਰਹਿ ਕੇ ਮੀਂਹ ਤੋਂ ਬਚਾਅ ਹੋ ਜਾਏਗਾ।
ਮਹਾਰਾਜ, ਕਿਰਪਾ ਕਰੋ, ਸਾਨੂੰ ਸੇਵਾ ਕਰਨ ਦਾ ਮੌਕਾ ਦਿਓ। ਬਾਲਗੋਂਦਈ ਕਹਿਣ ਲੱਗਾ, ਮਹਾਰਾਜ, ਅੰਦਰ ਜਾ ਕੇ ਪ੍ਰਸ਼ਾਦਾ ਛਕ ਲਓ ਤੇ ਆਪ ਜੀ ਵਾਸਤੇ ਬੜੇ ਸੁੰਦਰ ਕਮਰੇ ਬਣੇ ਹੋਏ ਨੇ, ਤੁਸੀਂ ਉੱਥੇ ਜਾ ਕੇ ਵਿਸ਼ਰਾਮ ਕਰ ਲਓ, ਬਾਹਰ ਮੀਂਹ ਆ ਜਾਏਗਾ ਤਾਂ ਤੁਸੀਂ ਸਾਰੀ ਰਾਤ ਪਰੇਸ਼ਾਨ ਹੋ ਜਾਵੋਗੇ। ਤਾਂ ਗੁਰੂ ਸਾਹਿਬ ਬਾਲਗੋਂਦਈ ਨੂੰ ਕਹਿਣ ਲੱਗੇ, ਕਦੇ ਵੀ ਸਾਧੂ ਨੂੰ ਇਹਨਾਂ ਸੁੱਖਾਂ ਦਾ ਲਾਲਚ ਨਹੀਂ ਹੋਣਾ ਚਾਹੀਦਾ। ਅਸੀਂ ਤਾਂ ਰੋਜ਼ ਇਹਨਾਂ ਜੰਗਲਾਂ ਵਿੱਚੋਂ ਤੁਰਦੇ ਜਾਂਦੇ ਹਾਂ। ਜੇ ਅਸੀਂ ਇਹਨਾਂ ਚੀਜ਼ਾਂ ਦਾ ਲਾਲਚ ਕਰੀਏ ਤਾਂ ਅਸੀਂ ਆਪਣੀ ਯਾਤਰਾ ਪੂਰੀ ਨਹੀਂ ਕਰ ਸਕਦੇ। ਸਾਨੂੰ ਇਹਨਾਂ ਦਰਖਤਾਂ ਦੇ ਹੇਠਾਂ ਰਹਿਣ ਦੀ ਆਦਤ ਹੈ। ਅਸੀਂ ਲੋਕਾਂ ਨੂੰ ਪਰਮਾਤਮਾ ਦੇ ਨਾਲ ਜੋੜਨਾ ਹੈ। ਅਸੀਂ ਸਾਰੀ ਦੁਨੀਆ ਦੀ ਯਾਤਰਾ ਕਰਨੀ ਹੈ। ਅਸੀਂ ਲੋਕਾਂ ਨੂੰ ਸਿੱਧੇ ਰਾਹ ਪਾਉਣਾ ਹੈ। ਪਤਾ ਨਹੀਂ ਅਸੀਂ ਕਿੰਨੀਆਂ ਹਨੇਰੀਆਂ, ਬਰਸਾਤਾਂ, ਧੁੱਪਾਂ, ਠੰਡਾਂ ਤੇ ਗਰਮੀਆਂ ਵਿੱਚ ਰਹਿ ਚੁੱਕੇ ਹਾਂ। ਬਾਲਗੋਂਦਈ ਜੀ, ਇਹਨਾਂ ਦਰਖਤਾਂ ਦੇ ਹੇਠਾਂ ਰਹਿਣਾ ਸਾਡੇ ਲਈ ਆਮ ਗੱਲ ਹੈ। ਇਹ ਕੋਈ ਨਵੀਂ ਗੱਲ ਨਹੀਂ। ਅਸੀਂ ਦੁੱਖ ਤੇ ਸੁੱਖ ਨੂੰ ਬਰਾਬਰ ਸਮਝਦੇ ਹਾਂ। ਭਾਵੇਂ ਸਰਦੀ ਹੋਵੇ, ਭਾਵੇਂ ਗਰਮੀ ਹੋਵੇ, ਭਾਵੇਂ ਧੁੱਪ ਹੋਵੇ, ਭਾਵੇਂ ਛਾਂ ਹੋਵੇ, ਅਸੀਂ ਉਹਨਾਂ ਨੂੰ ਬਰਾਬਰ ਸਮਝਦੇ ਹਾਂ। ਕਈ ਪਖੰਡੀ ਨੇ ਜਿਨ੍ਹਾਂ ਕੋਲ ਨਾ ਜੀਵਨ ਹੈ ਨਾ ਬੰਦਗੀ ਹੈ। ਉਹ ਲੋਕਾਂ ਨੂੰ ਆਪਣੇ ਮਗਰ ਪਖੰਡ ਕਰਕੇ ਲਾਈ ਜਾਂਦੇ ਨੇ ਤੇ ਉਹ ਭੋਲੇ ਲੋਕ ਅੰਨ੍ਹੀ ਸ਼ਰਧਾ ਵਿੱਚ ਉਹਨਾਂ ਦੇ ਪਿੱਛੇ ਲੱਗੇ ਫਿਰਦੇ ਨੇ। ਪਰ ਧੰਨ ਨੇ ਉਹ ਗੁਰਸਿੱਖ ਜਿਹੜੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਧੰਨ ਧੰਨ ਆਖਦੇ ਨੇ ਤੇ ਆਪਣਾ ਸੱਚਾ ਗੁਰੂ ਕਰਕੇ ਜਾਣਦੇ ਨੇ ਤੇ ਉਹ ਗੁਰੂ ਸਾਹਿਬ ਦੇ ਹੁਕਮਾਂ ਨੂੰ ਸੱਤ ਕਰਕੇ ਮੰਨਦੇ ਨੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਝੰਡਾ ਸਾਰੀ ਦੁਨੀਆ ਵਿੱਚ ਸਭ ਤੋਂ ਉੱਚਾ ਝੂਲਦਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮੀਂਹ ਵਿੱਚ, ਬਾਰਿਸ਼ਾਂ ਵਿੱਚ, ਹਨੇਰੀਆਂ ਵਿੱਚ, ਧੁੱਪਾਂ ਵਿੱਚ, ਗਰਮੀਆਂ ਵਿੱਚ, ਸਰਦੀਆਂ ਵਿੱਚ, ਕਦੀ ਯਮੁਨਾ ਵਿੱਚ, ਕਦੀ ਪਹਾੜਾਂ ਵਿੱਚ, ਕਦੇ ਪਿੰਡਾਂ, ਕਦੇ ਨਗਰਾਂ ਵਿੱਚ, ਕਦੀ ਉਜਾੜ ਵਿੱਚ, ਕਦੇ ਬਰਫੀਲੀ ਪਹਾੜੀਆਂ ਵਿੱਚ, ਮਾਰੂਥਲਾਂ ਵਿੱਚ, ਗੁਰੂ ਸਾਹਿਬ ਹਰ ਥਾਂ ਤੇ ਗਏ। ਸੰਗਤ ਜੀ, ਅਸੀਂ ਗੁਰੂ ਸਾਹਿਬ ਦੀਆਂ ਬੜੀਆਂ ਸਾਖੀਆਂ ਸੁਣੀਆਂ ਨੇ, ਪਰ ਇੱਕ ਗੱਲ ਚੇਤੇ ਰੱਖਣਾ, ਹਰ sakhi ਵਿੱਚ ਜਿੱਥੇ ਵੀ ਗੁਰੂ ਸਾਹਿਬ ਜਾਂਦੇ ਨੇ, ਇੱਕ ਉਪਦੇਸ਼ ਦਿੰਦੇ ਨੇ, ਪਰਮੇਸ਼ਵਰ ਦਾ ਨਾਮ ਜਪੋ, ਵਾਹਿਗੁਰੂ ਵਾਹਿਗੁਰੂ ਜਪੋ। ਹਰ ਸਵਾਸ ਗਰਾਸ ਨਾਲ ਉੱਠਦਿਆਂ ਬੈਠਦਿਆਂ, ਸੌਂਦਿਆਂ ਜਾਗਦਿਆਂ, ਕਿਰਤ ਕਰਦਿਆਂ, ਘਰ ਦੇ ਕੰਮ ਕਰਦਿਆਂ, ਸਾਰੇ ਸਮੇਂ ਤੁਸੀਂ ਇਹ ਕੰਮ ਜ਼ਰੂਰ ਕਰਨਾ ਹੈ, ਵਾਹਿਗੁਰੂ ਵਾਹਿਗੁਰੂ ਜਪਣਾ ਹੈ। ਸੋ ਗੁਰੂ ਸਾਹਿਬ ਨੇ ਸਾਰੀਆਂ ਥਾਵਾਂ ਤੇ ਹੋਕਾ ਦਿੱਤਾ ਕਿ ਤੁਸੀਂ ਪਰਮੇਸ਼ਵਰ ਦਾ ਨਾਮ ਜ਼ਰੂਰ ਜਪਣਾ ਹੈ। ਸਭ ਤੋਂ ਚੰਗਾ ਕਰਮ ਨਾਮ ਜਪਣਾ ਹੈ। ਪਰਮਾਤਮਾ ਵੀ ਉਸ ਤੇ ਪ੍ਰਸੰਨ ਹੁੰਦਾ ਹੈ ਜਿਹੜਾ ਨਾਮ ਜਪਦਾ ਹੈ। ਤੇ ਅੰਤ ਸਮੇਂ ਵਿੱਚ ਲੇਖੇ ਵਿੱਚ ਇਹੀ ਆਣਾ ਹੈ ਕਿ ਬੰਦੇ ਨੇ ਪਰਮਾਤਮਾ ਦਾ ਨਾਮ ਕਿੰਨਾ ਜਪਿਆ ਹੈ। ਅਜੇ ਵੀ ਅਸੀਂ ਗੁਰੂ ਸਾਹਿਬ ਦੇ ਇਹ ਹੁਕਮਾਂ ਨੂੰ ਮੰਨ ਨਹੀਂ ਸਕੇ।
ਅਜੇ ਵੀ ਜੇ ਸਾਡੇ ਦਿਲ ਨੂੰ ਇਹ ਗੱਲਾਂ ਨਹੀਂ ਝੰਜੋੜਦੀਆਂ, ਤਾਂ ਹੋ ਸਕਦਾ ਹੈ ਸੰਗਤ ਜੀ, ਅਸੀਂ ਕਿਤੇ ਨਾ ਕਿਤੇ ਕਠੋਰ ਆ ਜਾਂ ਸਾਡਾ ਗੁਰੂ ਸਾਹਿਬ ਜੀ ਦੇ ਪ੍ਰਤੀ ਪ੍ਰੇਮ ਨਹੀਂ ਬਣਿਆ। ਜੇ ਸਾਡਾ ਗੁਰੂ ਸਾਹਿਬ ਦੇ ਨਾਲ ਪ੍ਰੇਮ ਹੁੰਦਾ ਤਾਂ ਅਸੀਂ ਗੁਰੂ ਸਾਹਿਬ ਦੀ ਹਰ ਗੱਲ ਨੂੰ ਸੱਤ ਕਰਕੇ ਮੰਨਦੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਤਪ ਕਰਨ ਦੀ ਲੋੜ ਨਹੀਂ ਸੀ। ਇਹ ਤਾਂ ਜੋ ਵੀ ਕੀਤਾ ਹੈ, ਸਾਡੇ ਵਾਸਤੇ ਕੀਤਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਬਾਲ ਗੁੰਦਈ ਜੀ, ਅਸੀਂ ਰੋਜ਼ ਭੁੱਖੇ ਰਹਿੰਦੇ ਹਾਂ, ਰੋਜ਼ ਸਾਡੇ ਕੱਪੜੇ ਭਿੱਜਦੇ ਨੇ। ਗੁਰੂ ਸਾਹਿਬ ਕਹਿਣ ਲੱਗੇ, ਬਾਲ ਗੁੰਦਈ ਜੀ, ਅਸੀਂ ਕਮਰੇ ਕਿੱਥੇ ਲੱਭੀਏ? ਅਸੀਂ ਕਿੱਥੇ ਕਿੱਥੇ ਜਾਣਾ ਹੈ? ਜਿੱਥੇ ਜਿੱਥੇ ਵੀ ਜਾਈਏ, ਅਸੀਂ ਪਹਿਲਾਂ ਕਮਰੇ ਲੱਭੀਏ। ਸੋ ਨਾਥ ਜੀ, ਅਸੀਂ ਜਿੱਥੇ ਵੀ ਬੈਠੇ ਹਾਂ, ਉੱਥੇ ਠੀਕ ਹਾਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਥਾਵਾਂ ਥਾਵਾਂ ਤੇ ਵਿਚਰਨਾ ਹੁੰਦਾ ਹੈ, ਅਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਜਾਣਾ ਹੁੰਦਾ ਹੈ। ਜਦੋਂ ਵੀ ਅਸੀਂ ਕਿਸੇ ਨਵੀਂ ਥਾਂ ਤੇ ਜਾਂਦੇ ਹਾਂ, ਉੱਥੇ ਸਾਨੂੰ ਕੋਈ ਨਹੀਂ ਜਾਣਦਾ ਤੇ ਸਾਨੂੰ ਕੋਈ ਕਮਰਾ ਕਿਵੇਂ ਦੇਵੇ ਤੇ ਸਾਡੇ ਕੋਲ ਪੈਸੇ ਵੀ ਕਿਹੜੇ ਨੇ ਜਿਹੜੇ ਦੇ ਕੇ ਅਸੀਂ ਕਮਰਾ ਲੈ ਲਵਾਂਗੇ। ਗੁਰੂ ਸਾਹਿਬ ਕਹਿਣ ਲੱਗੇ, ਜੋਗੀ ਜੀ, ਨਾ ਤਾਂ ਸਾਡੇ ਕੋਲ ਕਿਰਾਇਆ ਹੈ ਤੇ ਨਾ ਹੀ ਅਸੀਂ ਸੁੱਖ ਸੁਵਿਧਾ ਦੀ ਆਸ ਰੱਖੀ ਹੋਈ ਹੈ। ਅਸੀਂ ਜਿੱਥੇ ਵੀ ਜਾਂਦੇ ਹਾਂ, ਇਹਨਾਂ ਦਰਖਤਾਂ ਦੇ ਹੇਠਾਂ ਸਮਾਂ ਕੱਟਦੇ ਹਾਂ। ਸਾਨੂੰ ਇਹ ਦਰਖਤ ਹੀ ਚੰਗੇ ਨੇ। ਗੁਰੂ ਸਾਹਿਬ ਇੱਥੇ ਦੱਸ ਰਹੇ ਨੇ ਕਿ ਸਾਧੂ ਨੂੰ ਸੁੱਖ ਸੁਵਿਧਾ ਦੀ ਚਾਹ ਨਹੀਂ ਹੋਣੀ ਚਾਹੀਦੀ। ਗੁਰੂ ਸਾਹਿਬ ਕਹਿੰਦੇ, ਜਿਹੜਾ ਸੁੱਖ ਇਹਨਾਂ ਦਰਖਤਾਂ ਦੇ ਹੇਠਾਂ ਮਿਲਦਾ ਹੈ, ਉਹ ਕਿਸੇ ਮਕਾਨ ਵਿੱਚ ਨਹੀਂ ਮਿਲ ਸਕਦਾ। ਅਸੀਂ ਨਾ ਆਸ ਮਕਾਨਾਂ ਦੀ ਪਹਿਲਾਂ ਰੱਖੀ ਹੈ ਤੇ ਨਾ ਹੁਣ ਰੱਖਦੇ ਹਾਂ। ਬਾਲ ਗੁੰਦਈ ਕਹਿਣ ਲੱਗਾ, ਮਹਾਰਾਜ, ਜੇ ਪਰਮਾਤਮਾ ਨੇ ਸਾਨੂੰ ਸੁੱਖ ਸੁਵਿਧਾ ਦਿੱਤੀ ਹੋਈ ਹੈ ਤਾਂ ਸਾਨੂੰ ਲੈ ਲੈਣੀ ਚਾਹੀਦੀ ਹੈ, ਜੇ ਨਹੀਂ ਦਿੱਤੀ ਤਾਂ ਉਹ ਵੱਖਰੀ ਗੱਲ ਹੈ। ਬਾਲ ਗੁੰਦਈ ਕਹਿਣ ਲੱਗਾ, ਮਹਾਰਾਜ, ਪਰਮਾਤਮਾ ਨੇ ਇੱਥੇ ਸਾਨੂੰ ਚੰਗੀ ਰੋਟੀ, ਚੰਗੇ ਵਸਤਰ, ਚੰਗਾ ਮਕਾਨ ਦਿੱਤਾ ਹੋਇਆ ਹੈ। ਜੇ ਇਹ ਸਾਨੂੰ ਸਭ ਕੁਝ ਦਿੱਤਾ ਹੋਇਆ ਤਾਂ ਸਾਨੂੰ ਇਹ ਵਰਤ ਲੈਣੀਆਂ ਚਾਹੀਦੀਆਂ ਨੇ। ਬਾਲ ਗੁੰਦਈ ਕਹਿਣ ਲੱਗਾ, ਮਹਾਰਾਜ, ਮੈਂ ਤੁਹਾਨੂੰ ਅੰਦਰ ਲਿਜਾ ਕੇ ਹੀ ਹਟਣਾ ਹੈ। ਮੈਂ ਤੁਹਾਨੂੰ ਇੱਥੇ ਨਹੀਂ ਬੈਠਣ ਦੇਣਾ। ਮੈਂ ਤੁਹਾਨੂੰ ਆਪਣੇ ਨਾਲ ਅੰਦਰ ਲੈ ਕੇ ਜਾਵਾਂਗਾ। ਬਾਲ ਗੁੰਦਈ ਬਹੁਤੀ ਜਿੱਦ ਕਰਨ ਲੱਗਾ ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਦਾ ਪ੍ਰੇਮ ਦੇਖਿਆ ਤਾਂ ਗੁਰੂ ਸਾਹਿਬ ਜੀ ਅੰਦਰ ਚਲੇ ਗਏ। ਅੰਦਰ ਜਾ ਕੇ ਬਾਲ ਗੁੰਦਈ ਨੇ ਗੁਰੂ ਸਾਹਿਬ ਨੂੰ ਸੋਹਣੇ ਸੋਹਣੇ ਵਸਤਰ ਦਿਖਾਏ। ਉਸਨੇ ਵਧੀਆ ਵਧੀਆ ਬਿਸਤਰੇ ਦਿਖਾਏ, ਮਕਾਨ ਦਿਖਾਏ ਤੇ ਫਿਰ ਉਹ ਗੁਰੂ ਸਾਹਿਬ ਨੂੰ ਘੋੜਿਆਂ ਦੇ ਤਬੇਲੇ ਵਿੱਚ ਲੈ ਗਿਆ ਤੇ ਬਾਲ ਗੁੰਦਈ ਨੇ ਉੱਥੇ ਗੁਰੂ ਸਾਹਿਬ ਨੂੰ ਘੋੜੇ ਦਿਖਾਏ। ਗੁਰੂ ਸਾਹਿਬ ਕਹਿਣ ਲੱਗੇ, ਇਹ ਤਾਂ ਰਾਜ ਲੀਲਾ ਹੈ, ਇਹ ਤਾਂ ਰਾਜੇ ਹੀ ਕਰ ਸਕਦੇ ਨੇ। ਗੁਰੂ ਸਾਹਿਬ ਕਹਿਣ ਲੱਗੇ, ਜਿਹੜਾ ਜੋਗੀ ਬਣ ਗਿਆ ਹੈ, ਉਹ ਇਹਨਾਂ ਚੀਜ਼ਾਂ ਨੂੰ ਤਿਆਗ ਦਿੰਦਾ ਹੈ, ਉਸ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ।
ਇਹ ਵਸਤਰ, ਇਹ ਮਕਾਨ, ਇਹ ਚੰਗੇ ਘੋੜੇ, ਇਹ ਵਧੀਆ ਖਾਣਾ ਪੀਣਾ, ਇਹ ਸਭ ਕੁਝ ਰਾਜ ਲੀਲਾ ਹੈ। ਇੱਥੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਾਲਗੋਂਦਾਈ ਨੂੰ ਸਮਝਾਉਣਾ ਚਾਹੁੰਦੇ ਨੇ। ਗੁਰੂ ਸਾਹਿਬ ਉਹਨੂੰ ਸਮਝਾ ਰਹੇ ਨੇ ਕਿ ਸਾਨੂੰ ਇਹਨਾਂ ਚੀਜ਼ਾਂ ਤੋਂ ਆਪਣੀ ਪਕੜ ਛੱਡ ਦੇਣੀ ਚਾਹੀਦੀ ਹੈ। ਇਹ ਨਹੀਂ ਕਹਿਣਾ ਚਾਹੀਦਾ ਕਿ ਇਹ ਘੋੜੇ ਮੇਰੇ ਨੇ, ਇਹ ਵਸਤਰ ਮੇਰੇ ਨੇ, ਇਹ ਮੇਰਾ ਭੋਜਨ ਹੈ। ਗੁਰੂ ਸਾਹਿਬ ਕਹਿੰਦੇ ਸਾਨੂੰ ਪਰਮਾਤਮਾ ਦੇ ਦਰਸ਼ਨ ਹੁੰਦੇ ਹੋਣ, ਸਾਨੂੰ ਆਪਣੀ ਆਤਮਾ ਦਾ ਗਿਆਨ ਹੋਵੇ, ਕਿਉਂਕਿ ਬਿਨਾਂ ਆਤਮਾ ਦੇ ਗਿਆਨ ਤੋਂ ਪਰਮਾਤਮਾ ਦੇ ਦਰਸ਼ਨ ਨਹੀਂ ਹੋ ਸਕਦੇ। ਜਦੋਂ ਸਾਨੂੰ ਪਰਮਾਤਮਾ ਦੇ ਦਰਸ਼ਨ ਹੋਣੇ ਨੇ, ਸਾਨੂੰ ਸਾਡੀ ਆਤਮਾ ਦੇ ਵਿੱਚੋਂ ਹੋਣੇ ਨੇ। ਇਹ ਆਤਮਾ ਤੱਕ ਜਾਣ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਹੰਕਾਰ ਛੱਡਣਾ ਪੈਣਾ। ਬਾਲਗੋਂਦਾਈ ਬੜਾ ਚੰਗਾ ਸੀ, ਪਰ ਉਹਦੇ ਅੰਦਰ ਸੂਖਮ ਹੰਕਾਰ ਸੀ। ਉਹਦੇ ਮਨ ਵਿੱਚ ਇਹ ਸੀ ਕਿ ਮੈਂ ਲੋਕਾਂ ਨੂੰ ਸੁੱਖ ਸੁਵਿਧਾ ਦਿੰਦਾ ਰਵਾਂ। ਉਹ ਬਸ ਸੁੱਖ ਸੁਵਿਧਾ ਵਿੱਚ ਫਸਿਆ ਹੋਇਆ ਸੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਬਾਲਗੋਂਦਾਈ, ਸੰਤਾਂ ਵਾਸਤੇ ਪਰਮੇਸ਼ਵਰ ਦਾ ਨਾਮ ਹੀ ਸਭ ਕੁਝ ਹੈ। ਬਾਲਗੋਂਦਾਈ ਹੈ ਤਾਂ ਬਹੁਤ ਅੱਛਾ ਸੀ, ਪਰ ਉਸ ਦਾ ਸਾਰਾ ਧਿਆਨ ਸੁੱਖ ਸੁਵਿਧਾ ਵਿੱਚ ਸੀ। ਅਸੀਂ ਵੀ ਆਪਣੇ ਗੁਰੂ ਸਥਾਨਾਂ ਨੂੰ ਸੋਹਣਾ ਬਣਾਉਣ ਵਿੱਚ ਲੱਗੇ ਹਾਂ। ਸਾਡਾ ਸਾਰਾ ਧਿਆਨ ਸੁੰਦਰਤਾ ਵੱਲ ਹੈ, ਸੁੱਖ ਸੁਵਿਧਾ ਵੱਲ ਹੈ। ਪਰ ਜਿਹੜਾ ਕੀਮਤੀ ਕੰਮ ਸੀ, ਜਿਹੜਾ ਅਸਲ ਮਨੋਰਥ ਹੈ, ਉਹ ਤਾਂ ਅਸੀਂ ਕੀਤਾ ਨਹੀਂ। ਅਸੀਂ ਨਾਮ ਤਾਂ ਜਪਿਆ ਹੀ ਨਹੀਂ, ਨਾ ਹੀ ਅਸੀਂ ਖੁਦ ਨਾਮ ਜਪਿਆ ਤੇ ਨਾ ਹੀ ਸੰਗਤ ਵਿੱਚ ਜਪਾਇਆ। ਸੰਗਤ ਜੀ, ਬਾਕੀ ਧਰਮ ਦੇ ਕੰਮ ਸਹੀ ਨੇ, ਕਰਨੇ ਵੀ ਚਾਹੀਦੇ ਨੇ, ਲੇਕਿਨ ਪਰਮੇਸ਼ਵਰ ਦਾ ਨਾਮ ਜਪਣਾ ਇਹ ਮੂਲ ਕੰਮ ਸੀ। ਅਸੀਂ ਪਰਮੇਸ਼ਵਰ ਦੀ ਭਗਤੀ ਕੀਤੀ ਨਹੀਂ, ਕਿਉਂਕਿ ਸਾਨੂੰ ਉਹ ਸਭ ਤੋਂ ਔਖੀ ਲੱਗਦੀ ਹੈ। ਗੁਰੂ ਸਾਹਿਬ ਨੇ ਬਾਲਗੋਂਦਾਈ ਨੂੰ ਸਮਝਾਇਆ, ਨਾਮ ਜਪਣਾ ਹੀ ਸੰਤਾਂ ਵਾਸਤੇ ਸਭ ਕੁਝ ਹੈ। ਸੰਗਤ ਜੀ, ਅਸੀਂ ਵੀ ਉਹ ਕੰਮ ਕਰ ਲਈਏ ਜਿਹਦੇ ਵਾਸਤੇ ਸਾਨੂੰ ਇਹ ਜਨਮ ਮਿਲਿਆ ਹੈ, ਗੁਰੂ ਸਾਹਿਬ ਦੇ ਨਾਮ ਨੂੰ ਜਪਣ ਦਾ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।